ਟਰਾਲੀਆਂ ਬਾਰੇ ਇਹ ਕਹਿਣਾ ਚਾਹੁੰਦੇ ਹਾਂ, ਪਹਿਲਾਂ ਤਾਂ ਅਸੀਂ ਸਖਤ ਨਿਖੇਧੀ ਕਰਦੇ ਹਾਂ ਜਿਹੜੇ ਆੜ੍ਹਤੀਆਂ ਨੇ ਇਹ ਤਿੰਨੇ ਟਰਾਲੀਆਂ ਮੰਗਾਈਆਂ, ਕੁਝ ਕਹਿੰਦੇ ਆ ਕੱਲ੍ਹ ਵੀ ਲਈਆਂ ਇੱਥੇ, ਅਸੀਂ ਉਹਨਾਂ ਦੀ ਨਿੰਦਿਆ ਕਰਦੇ ਹਾਂ ਵੀ ਉਹਨਾਂ ਨੇ ਜਿਹੜਾ ਆਪਦੇ ਪੰਜਾਬ ਨੂੰ ਛੱਡ ਕੇ ਬਾਹਰੋਂ ਇਹ ਚੀਜ਼ਾਂ ਮੰਗਾ ਰਹੇ ਆ। ਹਜੇ ਤਾਂ ਆਪਣੇ ਪੰਜਾਬ 'ਚ ਤਾਂ ਪੂਰੀ ਵਾਢੀ ਵੀ ਨਹੀਂ ਸ਼ੁਰੂ ਹੋਈ। ਇਹ ਪਰਮਲ ਝੋਲਾ ਝੋਨਾ ਜਿਹੜਾ ਇਹ ਸਾਰਾ ਯੂਪੀ ਦਾ ਝੋਨਾ। ਹਨੂੰਮਾਨ ਇੱਥੇ ਜਿਹੜਾ ਇਹਨਾਂ ਦਾ ਡਰਾਈਵਰ ਸੀਗਾ, ਉਹਨਾਂ ਨੇ ਹਨੂੰਮਾਨਗੜ੍ਹ ਤੋਂ ਦੱਸਿਆ ਵੀ ਅਸੀਂ ਹਨੂੰਮਾਨਗੜ੍ਹ ਤੋਂ ਆਏ ਹੋਏ ਆ, ਪਰ ਉਹ ਹੁਣ ਭੱਜ ਗਏ। ਇਹ ਤਿੰਨੇ ਟਰਾਲੀਆਂ ਜਿਹੜੀਆਂ ਇਹਨਾਂ ਨੇ ਆਪਣਾ ਮਾਰਕੀਟ ਕਮੇਟੀ ਨੇ ਆਪਦੇ ਅੰਦਰ ਲੈ ਲਈਆਂ ਨੇ। ਉਹਨਾਂ ਨੇ ਸਾਨੂੰ ਇਹ ਭਰੋਸਾ ਦਿਵਾਇਆ ਵੀ ਅਸੀਂ ਇਹ ਤਿੰਨੇ ਟਰਾਲੀਆਂ ਤੇ ਬਣਦੀ ਕਾਰਵਾਈ ਕਰਾਂਗੇ ਤੇ ਇਹਨਾਂ ਤੇ ਜਿਹੜੇ ਬਣਦਾ ਪਰਚਾ ਕੱਟਾਂਗੇ। ਪਰ ਅਸੀਂ ਆੜ੍ਹਤੀਆਂ ਨੂੰ ਇਹ ਕਹਿਣਾ ਚਾਹੁੰਦੇ ਆ ਆਪਦੇ ਕੰਨੀਓਂ ਵੀ ਕੱਲ੍ਹ ਨੂੰ ਤੁਸੀਂ ਇਹ ਨਾ ਕਹੋ ਵੀ ਸਾਡੇ ਕਿਸੇ ਜੱਟ 'ਚ ਪੈਸੇ ਡੁੱਬ ਗਏ ਜਾਂ ਸਾਡਾ ਜੱਟ ਐਂ ਕਰ ਗਿਆ। ਹੁਣ ਇਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਜੇ ਕੱਲ੍ਹ ਨੂੰ ਸਾਨੂੰ ਕਿਸੇ ਕਿਸਾਨ ਕੰਨੀ ਖੜਨਾ ਪੈਂਦਾ ਤਾਂ ਅਸੀਂ ਹਿੱਕ ਠੋਕ ਕੇ ਖੜਾਂਗੇ।